ਸੱਤ ਨੂੰ ਲੈ ਜਾ ਜਾ ਹੋਰ ਦੱਸ ਹੁਣ ਤੈਨੂੰ ਕਿਆ ਦੇ ਦਈਏ ਚਾਚਾ।
ਪਹਿਲਾਂ ਯਾਰ ਸੱਤ ਨੂੰ ਉਹੀ ਗੱਲ ਤੇ ਕਹੀ ਜਾਂਦਾ ਯਾਰ ਨਾ।
ਇਹਦਾ ਉੱਥੇ ਹੀ ਗੱਲ ਹੋ ਗਈ ਫਿਰ, ਉਹਦਾ ਕੀ ਫਾਇਦਾ?
ਸਰਾਂ ਪੈਂਦੀ ਪੈ ਸਰਾਣੇ ਪੈ ਜਾ ਜਦ।
ਵੀਰੇ ਹੁਣ ਤੇ ਗਏ ਤੇ ਗੱਲ ਤਾਂ ਆਪਾਂ ਕਰਦੇ।
ਅਸੀਂ ਕਿਹੜਾ ਇੱਕ ਫੁੱਗੇ ਤੇ ਆ, ਲਿਆ ਚਾਰ।
ਬਈ ਲਿਖਾਈ ਲਖੂਈ ਖਰਚਾ ਬਹੁਤ ਹੋ ਜਾਣਾ ਤੇਰਾ ਵੀ ਹੋ ਜਾਣਾ।
ਇਹ ਲਿਖਾਈ ਤਾਂ ਮੇਰੇ ਪਰ ਵੀ ਪੈਣੀ ਆ, ਬਾਈਆਂ ਪਰ ਵੀ ਪੈਣੀ ਆ। ਇਹਨਾਂ ਦੀ ਘਰ ਦੀ ਗੱਡੀ ਹੋਊਗੀ, ਮੇਰੀ ਕਿਰਾਏ ਦੀ ਆ ਬਸ।
ਸਾਡੀ ਘਰ ਦੀ ਕਿਤੇ ਆਟਾ ਵੀ ਆਈ ਨਹੀਂ ਕੰਮ।
ਅਸੀਂ ਉਹਦੇ ਕਿਰਾਏ ਤੇ ਕਰਨੀ ਆ।
ਕਿਹੜੀ ਜਗ੍ਹਾ ਜਾਣਾ ਜੀ?
ਜਾਣਾ ਤਾਂ ਉੱਧਰ ਹੀ ਆ ਤੇਰੇ ਕੰਨੀ, ਇਲਾਕੇ ਕੰਨੀ।
ਫਤਿਹਗੜ੍ਹ ਸਾਹਿਬ।
ਮੈਂ ਫਤਿਹਗੜ੍ਹ ਸਾਹਿਬ ਛੱਡ ਦੂੰਗੇ ਛੇਲੇ, ਹੋਰ ਦੱਸ ਕਿਹੜੇ ਪਿੰਡ ਛੱਡਣੇ ਆ ਦੱਸ।
ਨਹੀਂ ਨਹੀਂ, ਗੱਡੀ 'ਚ ਗੱਡੀ 'ਚ ਹੀ ਲੈ ਜਾਣਾ ਵੀਰੇ।
ਚੱਲ ਕੋਈ ਨਾ, ਤੂੰ ਉਹ ਕਾਹਨੂੰ ਚੱਕਰਾਂ 'ਚ ਪੈਣਾ ਕਿ ਨਹੀਂ?
ਉਹ ਤੂੰ ਚੱਕਰਾਂ 'ਚ ਪੈਣਾ ਹੋਣਾ ਨਹੀਂ ਤੇ।
ਬਸ ਫਿਰ ਹੋਰ ਦੱਸ ਤੈਨੂੰ ਕਿਆ
ਦੱਸ
ਲੱਭੇ ਜੋ
ਦੱਸ।
ਜਾ ਸਹੀ ਇੱਕ ਹਜ਼ਾਰ ਦੱਸ ਦੇ ਕਿੰਨੇ ਦੇਣੇ ਯਾਰ ਪਿੰਡ
ਉਹ ਵੇਚ ਲਾ ਭਰਾਵਾ, ਬੌਣੀ ਦਾ ਟਾਈਮ।
ਸੱਤ ਹਜ਼ਾਰ। ਇਹ ਤੂੰ ਦੱਸ ਦੇ
ਪੈਰ ਕਰ।
ਆਹ ਫਿਰ ਉਹੀ ਗੱਲ ਹੋ ਗਈ।
ਚਾਚਾ ਯਾਰ, ਤੇਰੇ ਦੱਸੇ ਤੇ
ਤੂੰ ਵੀ ਹਟ ਜਾ ਯਾਰ, ਤੂੰ ਮੇਰੀ ਗੱਲ ਮੰਨਣੀ ਨਹੀਂ ਯਾਰ। ਇੱਕ ਮਿੰਟ ਹਟ ਜਾ।
ਉਹਦੀ ਮੰਨ ਲੈ।
ਮੰਨੂਗਾ ਉੱਥੇ ਨਹੀਂ ਮੰਨਣੀ ਹੈ ਇਹ ਮੈਂ ਉੱਥੇ ਫਿਰ।
ਜੇ ਮਰੀ ਭਕਾਈ ਕਰਾ ਕੇ ਤੂੰ ਖੱਬਾ ਕਿਸੇ ਹੋਰ ਦੇ ਮੇਰਾ ਮਾਤਾ ਇਸ ਮਤਲਬ
ਅਠਾਈ ਹਜ਼ਾਰ ਦੇ ਬਣਾਉਂਦਾ ਹੈ।
ਵੀਰੇ ਹਾਂ ਸਹੀ ਆ।
ਸੱਤ ਚੌਕਾ ਅਠਾਈ ਹੈ
ਕੁਛ ਕੁਛ ਦਾ ਘਾਟ ਹੀ ਵਿੱਚੋਂ ਯਾਰ।
ਸੱਤ ਸੱਤ ਹਾਂ।
ਖਾਈ ਜੋ ਕੁਛ ਦਾ ਘਾਟ
ਵੀਰੇ, ਪਾ ਵੀ ਛੋਟੇ ਲੈ ਦੋ ਹੁਣ ਯਾਰ।
ਉਹ ਵੀਰੇ ਛੋਟੇ ਕਿੱਥੇ ਯਾਰ, ਇਹ ਐਡੇ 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 ਹੁੰਨੇ ਆ ਛੇਲੇ, ਹੋਰ
ਛੋਟੇ ਪਾ ਆਹ ਤਾਂ ਹੁਣ ਛੋਟਾ ਪਾ ਲਓ।
ਨਾ
ਕਿੱਡੇ ਕਿੱਡੇ
ਉਹ ਪਰਲਾ ਛੋਟਾ ਹੀ
ਕੋਈ ਘਾਟ ਵੀ
ਹੁੰਦੇ
ਪਾਇਆ।
ਮਾੜਾ ਮੋਟਾ ਘਾਟ।
ਛੋਟਾ ਪਾਇਆ, ਦੋ ਅਸਲੀ ਹੈਗੇ ਆ।
ਵੀਰੇ ਤੂੰ ਐ ਕਰ, ਟੌਪ ਦਾ ਆਪਦਾ ਕੱਢ ਲਾ, ਸਾਨੂੰ ਮਾੜਾ ਪਾ ਦੇ ਹੋਰ ਦਾ।
ਉਹ ਪਹਿਲਾਂ ਵਾਲਾ ਪੂਰਾ ਮੈਂ ਤੇਰਾ ਦੇਖ, ਇਹਦੇ ਵਿੱਚ ਹੈਗਾ ਵੀ
ਵੀਰੇ
ਐ ਕਰ,
ਆਹ ਤਾਂ ਹਲਕਾ।
ਉਹਦੀਆਂ ਲੱਤਾਂ ਵੀ ਵਿੰਗੀਆਂ ਦੀਆਂ ਜਿਹਦੇ
ਤੂੰ ਮਾਰ ਮਾੜਾ ਕੱਢ ਯਾਰ, ਮਾੜਾ ਕੱਢ ਦੇ ਯਾਰ, ਮਾੜਾ ਕੱਢ ਦੇ।
ਟੌਪ ਦਾ ਕੱਢ ਲਾ।
ਤੁਸੀਂ ਕੱਢੋ, ਮੈਨੂੰ ਤਾਂ ਸਾਰੇ ਚੰਗੇ ਲੱਗਦੇ ਆ, ਮੈਨੂੰ ਤਾਂ ਆ ਵੀ ਚੰਗਾ ਲੱਗਦਾ ਹੈ।
ਹਾਂ, ਇਹ ਤਾਂ ਮਾ
ਜੇ ਮਾਂ ਬਾਪ ਦਾ ਇੱਕ ਨਿਆਣਾ ਮਾੜਾ ਹੋਵੇ ਉਹਨੂੰ ਘਰ ਚੋਂ ਕੱਢ ਦਿੰਦੇ ਆ।
ਉਹ ਤੂੰ ਉਹ ਵੇਚ ਲੈ, ਉਹ ਬੇ ਉਹ ਬੇ- ਵੇਚ ਲੈ, ਕਾਹਨੂੰ ਬੋਣੀ ਖਰਾਬ ਕਰਦਾ ਯਾਰ।
ਵੇਚ ਲਾ ਯਾਰ, ਵੇਚ ਲਾ, ਵੇਚ।
ਮੈਂ ਵੇਚਦਾ ਲਿਆ ਵੇਚ
ਬੋਲ।
ਬੋਲ।
ਲੈ, ਕਿਸੇ ਤਰੀਕੇ ਨਾਲ ਲੈ ਚਾਚਾ।
ਤੂੰ ਕਿਵੇਂ ਕਹਿੰਦਾ ਤੂੰ ਯਾਰ?
ਸੱਤ ਨੂੰ
ਤੂੰ ਤਾਂ ਉੱਥੇ ਹੀ ਖੜਾ ਜਿੱਦਾਂ ਸੱਤ ਨੂੰ ਸੱਤ ਨੂੰ ਤਾਂ ਪਹਿਲਾਂ ਹੀ ਕਹਿੰਦਾ ਤਾ ਤੂੰ, ਫੇਰ ਫਾਇਦਾ ਕੀ ਆ?
ਸਾਢੇ ਪੰਜ ਦਾ ਲਾਇਆ ਸਾਡਾ
ਲਾਇਆ ਤਾ
ਨਾ, ਸਾਢੇ ਪੰਜ ਲਾਇਆ ਪਹਿਲਾਂ।
ਹਾਂ,
ਛੇ ਹਜ਼ਾਰ ਰੁਪਇਆ ਲਾਇਆ ਵਾ,
ਛੇ ਤਾਂ ਫਿਰ ਦੋ ਤੇ ਲਾਉਂਦੇ ਸੀ।
ਹੋਰ ਤਾਂ ਅਸੀਂ ਭੱਜ ਗਏ ਤੇ ਛੇ ਨੂੰ ਤਾਂ ਛੇ ਤੇ ਤਾਂ ਭੱਜ ਗਏ ਤੇ
ਸਾਢੇ ਛੇ ਲਾਤਾ ਤਾ।
ਛੇ ਲਾਇਆ।
ਇਹਨੇ ਲਾਇਆ,
ਉਹ ਅੱਜ
ਇਹ ਭੱਜ ਗਏ,
ਅਸੀਂ ਭੱਜ ਗਏ।
ਭੱਜ ਗਿਆ ਤਾਂ ਹੁਣ
ਇਹ ਭੱਜ ਗਏ ਦੀ
ਦੋ ਲਾਏ ਤੇ।
ਨਹੀਂ, ਅਸੀਂ ਨਹੀਂ ਭੱਜੇ।
ਗੱਲ ਸੁਣ ਮੇਰੀ, ਹੁਣ ਮੈਂ ਭੱਜ ਕੇ ਮੁੜਿਆ ਮੈਂ ਉਹਦੇ 'ਚ
ਜਿਹੜਾ ਚਾਚੇ ਨੇ ਲਾਇਆ ਤਾਂ।
ਉਹ ਗੱਲ ਤਾਂ ਸੁਣ ਲੈ, ਚੱਲ ਅਸੀਂ ਛੇ ਤੋਂ ਨਹੀਂ ਭੱਜਦੇ।
ਸਵਾਦ ਹੀ ਨਹੀਂ ਹੈਗਾ ਗਾ।
ਇੱਕ ਮਿੰਟ, ਆ ਦੋ ਤੋਂ ਛੇ ਤੋਂ ਨਹੀਂ।
ਸੌਦਾ ਹੁੰਦਾ ਖੜ ਕੇ ਉਹ, ਹਾਂ
ਹੁਣ ਆ ਤਾਂ ਤੇਰੇ ਆ
ਸੌਦਾ ਹੋਣਾ ਖੜ ਕੇ ਉਹ, ਹੁਣ ਮੈਂ ਭੱਜ ਲਵਾਂ ਉਹਦਾ ਕੀ ਸਵਾਦ ਆ?
ਜਾਂ ਕਰ ਯਾਰ, ਤੂੰ ਛੱਡ ਯਾਰ ਸਾਰੇ ਗੱਲਾਂ ਯਾਰ। ਇਹ ਜੇ ਹੁਣ ਤੋਂ ਮੈਂ ਭੱਜੀ ਜਾਣ ਯਾਰ, ਕੋਈ ਚੱਕਰ ਨਹੀਂ। ਤੇਰੇ ਵਿਕ ਜਾਂਦੇ, ਇਹਨਾਂ ਨੂੰ ਹੋਰ ਮਾਲ ਮਿਲ ਮਿਲ ਜੂ। ਲੈ ਪੂਰੇ ਸੀਰ ਨੂੰ ਮੇਵਣੇ ਵੇਚ ਯਾਰ, ਤੇਰਾ ਚੌਵੀ ਹਜ਼ਾਰ ਰੁਪਇਆ ਬਣ ਗਿਆ ਕੋਈ।
ਨਾ ਜੀ।
ਹਾਂ ਠੀਕ ਆ, ਹੁਣ ਤੂੰ ਅਠਾਈ ਕਹਿੰਦਾ ਤਾਂ
ਜਾ ਕਹਿ ਤਾ ਅੰਕਲ, ਚੱਲ
ਸੱਤ
ਚਾਰ ਹਜ਼ਾਰ ਦਾ ਹੀ ਫਰਕ ਆ, ਕੁਛ
ਕਹਿ ਤਾ।
ਹਜ਼ਾਰ ਚੋਂ ਦੋ ਸੌ ਘੱਟ ਲੈ ਜਾ ਚਾਚਾ,
ਨਹੀਂ ਹੈਗਾ।
ਕਿੰਨੇ?
ਦੋ ਸੌ ਘੱਟ ਲੈ ਜਾ। ਸੱਤ ਹਜ਼ਾਰ ਚ,
ਹੁਣ ਹੁਣ ਨਾ ਅੰਕਲ ਪਾਈ ਕੁਛ ਬਸ।
ਸੱਤ ਹਜ਼ਾਰ ਚੋਂ ਦੋ ਸੌ ਘੱਟ ਲੈ ਜਾ,
ਚੌਵੀ ਹਜ਼ਾਰ ਦੇ ਮੇਮਣੇ ਲੈ ਜਾਂਦੇ ਆ, ਦੇਖ ਲੈ ਦੇਖਦੇ।
ਚੌਵੀ ਹਜ਼ਾਰ ਤੇਰੇ ਮੈਂ ਕੱਪ ਯਾਰ।
ਸੱਤ ਹਜ਼ਾਰ ਤੇ ਦੋ ਸੌ ਘੱਟ ਲੈ ਜਾ।
ਨਹੀਂ ਫਿਰ ਰਹਿਣ ਦੇ ਵੀਰੇ।
ਖੜ ਜਾ ਮਾੜਾ ਇੱਕ ਮਿੰਟ।
ਨਹੀਂ ਅੰਕਲ, ਹੁਣ ਨਾ ਪਾਈ, ਮੰਨ ਲਾ ਯਾਰ।
ਉਹ ਕੋਈ ਨਹੀਂ, ਮੈਂ ਤਾਂ ਯਾਰ ਹਜ਼ਾਰ ਰੁਪਇਆ ਯਾਰ, ਆਹ ਫੜ ਯਾਰ।
ਉਹ ਨਹੀਂ, ਉਹ ਗੱਲ ਨਹੀਂ ਹੁੰਦੀ ਯਾਰ।
ਪੂਰਾ ਪੱਚੀ ਹਜ਼ਾਰ ਮੈਂ ਹੋ ਗਏ, ਛੱਡ ਦੇ ਓਏ।
ਉਹ ਨਹੀਂ ਚਾਚੇ, ਉਹ ਚਾਚਾ ਨਹੀਂ ਮੰਨਦਾ ਗੱਲ, ਨਹੀਂ ਸਵਾਦ ਨਹੀਂ ਗੱਲ ਦਾ, ਮੰਨ ਲਿਆ ਕਰ, ਸੁਣ ਤਾਂ ਲੈ।
ਅਰੇ ਅਰੇ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਨਾ ਨਹੀਂ ਸਵਾਦ ਹੀ ਵਾ, ਛੱਡ ਦੇ, ਸਵਾਦ ਆ, ਛੱਡ ਦੇ ਯਾਰ, ਛੱਡ ਦੇ ਭੈਣ ਦੀ।
ਓਹੋ ਕਿੰਨੇ ਕਿੰਨੇ ਉਹ ਮੰਨ ਤਾਂ ਲੈ।
ਨਾ ਨਾ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ,
ਠੀਕ ਉਹ ਨਹੀਂ,
ਮੈਂ ਤਾਂ ਨਹੀਂ ਜਾਂਦਾ ਹੈਗਾ।
ਛੱਡ ਦੇ।
ਓਹੋ ਉਹ ਤਾਂ ਮੈਂ ਤੇਰੀ ਗੱਲ ਮੰਨਦਾ ਜੇ ਨਹੀਂ ਪੱਚੀ ਦੇ
ਚਲੋ ਪੈਸੇ ਲੈ।
ਉਹ ਪੱਠਾ ਕਿੰਨੀਆਂ ਬਾਹਰ ਕੱਢ ਦੋ।
ਕੋਈ ਪੱਟ ਨਹੀਂ ਵੀਰੇ, ਦੋ ਬੱਕਰੀਆਂ ਛੇਲੇ ਹੋਆ ਸਾਰੇ।
ਹਾਂ, ਹੁਣ ਕਿਵੇਂ ਕਰੀਏ ਯਾਰ?
ਨਹੀਂ, ਬਸ ਹੁਣ ਅਸੀਂ ਤਾਂ ਤੇਰੇ ਆਖਰੀ ਸੱਟ ਤੈਂ ਆਪੇ ਮਾਰਤੀ।
ਤੈਂ ਹਜ਼ਾਰ ਪਾਤਾ ਸੀ, ਬੋਲੇ ਨਹੀਂ
ਯਾਰ ਮੈਂ ਤਾਂ ਹੁਣ ਦੇ ਦੇ।
ਹਜ਼ਾਰ ਗਿਆ, ਢਾਈ ਢਾਈ ਸੌ ਰੁਪਇਆ ਬੱਚੇ ਮਗਰ ਪਿਆ ਗਾ, ਕੱਲੇ ਕੱਲੇ ਮਗਰ ਯਾਰ।
ਉਹ ਪਾ ਦੇ, ਪਾ ਦੇ, ਦੇ ਦੇ, ਦੁਕਾਨ ਨੂੰ ਮੋੜ ਦੇ ਦੇ, ਤੇਰੇ ਹੋਰ ਵੀ ਵੇਚੂਗਾ, ਦੂਜੇ ਵੀ ਵੇਚੂ ਤੇਰੇ।
ਵੀਰੇ ਸਾਡੇ ਲਈ ਹਜ਼ਾਰ।
ਓਹੋ, ਦੂਏ ਦਾ ਵੇਚੂਗਾ, ਹੁਣ ਵੇਚਣਗੇ ਤਾਂ ਰੇਟ 'ਚ
ਲੈ ਲੈ ਪੈਸੇ ਦੇ, ਦੋ ਪੈਸੇ ਜੀ।
ਚੱਲ ਦੇ।
ਉਹ ਕੋਈ ਨਹੀਂ, ਖੜ ਜਾ, ਵਿਕ ਜਾਣਗੇ।
ਵੇਚਣਗੇ।
ਦੋ ਪੈਸੇ ਨੂੰ ਯਾਰ, ਮੈਂ ਨਹੀਂ ਗੱਲ ਮੰਨ ਲਾ ਪੁੱਤ, ਮੰਨ ਲਾ, ਮੰਨ ਲਾ, ਮੰਨ ਲਾ ਬਸ।
ਚਾਚਾ ਘੱਟ ਆ, ਉਹ ਸੱਤ ਹਜ਼ਾਰ ਤੇ ਦੋ ਸੌ ਘੱਟ
ਉਹ ਕੋਈ ਨਹੀਂ,
ਉਹ ਠੀਕ ਆ, ਹੁਣ ਅਸੀਂ ਕਿਹਦੀ ਦੀ ਗੱਲ ਮੋੜੀ ਯਾਰ ਇਹਨੇ ਆਪਣੀ
ਬਸ।
ਵੀਰੇ। ਗੱਲ ਸੁਣ ਮੇਰੀ, ਦੇਖ, ਸਾਢੇ ਛੇ ਹਜ਼ਾਰ ਨੂੰ ਲਿਜਾਣੇ ਲੈ ਜਾ,
ਪਾ
ਉਹ ਨਹੀਂ ਭਰਾਵਾ,
ਨਹੀਂ ਇਹ ਤੇ ਘੱਟ ਨਹੀਂ,
ਉਹ ਖੜਤਾ ਯਾਰ, ਤੂੰ ਕਹਿੰਦਾ ਨਹੀਂ ਹੱਟੀਆਂ ਲਾਜ਼ਮੀ ਯਾਰ। ਦੇ ਪੈਸੇ ਬਈ, ਮੈਨੂੰ ਪੈਸੇ ਦੇ ਦੋ।
ਇਹ ਤੇ ਘੱਟ ਨਹੀਂ ਵੀਰੇ, ਸਾਢੇ ਛੇ ਤੇ ਘੱਟ ਨਹੀਂ ਆਉਂਦਾ।
ਚੱਲ ਗਣਾ ਆ।
ਨਾ, ਦੋ ਪੈਸੇ।
ਛੱਬੀ ਹਜ਼ਾਰ ਦੇ ਬੱਚੇ ਦੇਣੇ ਆ ਜੀ, ਸਾਢੇ ਤੇ ਸਾਢੇ ਛੇ ਛੇ ਹਜ਼ਾਰ,
ਫਿਰ ਹਜ਼ਾਰ ਰੁਪਇਆ ਹੋਰ ਭਾਲ ਦੇ।
ਨਾ ਨਾ, ਹੁਣ ਉਹ ਨਹੀਂ ਮਿਲਣਾ ਵੀਰੇ, ਉੱਥੇ ਫੇਰ ਇੰਨੇ ਦੇ ਗਾਹਕ ਨੇ।
ਸਾਢੇ ਛੇ ਛੇ ਹਜ਼ਾਰ।
ਨਹੀਂ ਨਹੀਂ, ਫਿਰ ਉਹਦਾ ਕੰਮ
ਉਹ ਛੱਡ, ਕਾਹਨੂੰ ਮੋੜਦਾ ਲਾ ਪੈਸੇ? ਆ ਫੜਿਆ ਪੈਸੇ ਗਿਣ ਯਾਰ,
ਓਹੋ, ਪੈਸੇ ਦਾ ਗਿਣ ਲੂਗੇ, ਪੈਸੇ ਨਹੀਂ ਕਿਤੇ ਜਾਂਦੇ।
ਆ ਫੜ। ਮੈਂ ਗਿਣ ਲਾ ਪੈਸੇ, ਮੈਂ ਗਿਣਾ।
ਓਹੋ, ਪੈਸੇ ਕਿਤੇ ਨਹੀਂ ਜਾਂਦੇ, ਪੈਸੇ ਆ ਜਾਣਗੇ ਬੰਦੇ।
ਚੱਲ ਹੁਣ ਤੂੰ ਹਜ਼ਾਰ ਰੁਪਏ ਵਿੱਚ ਕਾਹਨੂੰ ਅੜਦਾ?
ਹਾਂ ਸਾਢੇ ਚਾਚਾ, ਚਾਚਾ ਸਾਢੇ ਛੇ ਦੇ ਘੱਟ ਆਪਾਂ
ਹਜ਼ਾਰ ਦੇ ਹਜ਼ਾਰ ਦੇ ਮੈਂ ਛੱਡ ਯਾਰ, ਹਜ਼ਾਰ ਵੀ ਹਜ਼ਾਰ ਦੇ ਛੱਡ ਦੇ ਉਹਨੇ।
ਹਜ਼ਾਰ ਦਾ ਨਹੀਂ ਰੌਲਾ ਹੈ, ਆਪਾਂ ਸਾਢੇ ਛੇ ਦੇ ਘੱਟ ਨਹੀਂ,
ਹਜ਼ਾਰ ਹਜ਼ਾਰ
ਕਿੰਨੇ ਨੂੰ ਕਹਿੰਦਾ ਹੁਣ ਤੂੰ, ਕਿੰਨੇ ਨੂੰ ਕਹਿੰਦਾ?
ਸਾਢੇ ਛੇ
ਰੁਪਇਆ ਹੋਰ ਭਾਲਦਾ।
ਨਹੀਂ।
ਨਹੀਂ।
ਕਿਆ ਕਰ, ਇੱਕ ਮਿੰਟ ਖੜ ਜਾ ਯਾਰ, ਚਾਹੇ ਮੇਰੇ ਮਗਰੀ ਪੈ
ਹੁਣ
ਚਾਚਾ ਲੈ ਕੇ ਗਏ
ਜਾਣਗੇ।
ਉਹ ਨਾ ਕਰੀ।
ਉਹ
ਨਹੀਂ
ਦੋ ਪੈ
ਖੜਤਾ ਇੱਕ ਮਾੜਾ ਡਿੱਗ ਜਾ, ਮਾੜਾ
ਕੋਈ ਗੱਲ ਨਹੀਂ, ਨਹੀਂ
ਸੌ ਦੋ ਸੌ ਰੁਪਏ ਪਿੱਛੇ ਗੱਲ ਨਹੀਂ ਬਣਨੀ।
ਜਾ।
ਬਾਈਆਂ ਨੇ ਆਪਣੀ ਲਿਖਾਈ ਕਰਨੀ, ਅਸੀਂ ਆਪਣੀ।
ਉਹ ਖੜਤਾ ਯਾਰ, ਯਾਰ ਕੋਈ ਗੱਲ ਫੇਰ ਆਪਣਾ ਆਪਣੀ ਮੈਂ ਤਾਂ ਲਿਖਾਈ ਕਰਾਉਣੀ।
ਤੈਨੂੰ
ਜਾਂ ਤੈਨੂੰ ਪੰਜ ਸੌ ਰੁਪਏ ਹੋਰ ਪਾਤਾ ਯਾਰ, ਲਿਖ ਲਾ ਰੁਪਏ, ਗਿਣ ਲਾ ਰੁਪਏ।
ਚਾਚਾ ਯਾਰ ਕਿਆ
ਹੈਂ,
ਹੁਣ ਨਾ ਹੋਰ ਤਾਂ ਤੇਰੀ
ਗੱਲ ਬਣੀ, ਸਾਢੇ ਛੇ
ਬਸ ਯਾਰ,
ਮਰਜ਼ੀ ਆ, ਇਹਨੇ ਪਾਤਾ ਹੁਣ।
ਹਜ਼ਾਰ ਰੁਪਈਆ ਤੈਨੂੰ ਪਾਇਆ
ਬਸ ਯਾਰ, ਹੁਣ ਬਸ ਮੈਂ ਪਾਏਗਾ,
ਹੁਣ ਤੇਰੀ ਮਰਜ਼ੀ ਆ
ਚਾਚਾ,
ਸੌਦਾ ਨਹੀਂ ਹੋਇਆ ਹੈਗਾ ਤੜਕੇ ਦਾ।
ਗਿਆਨੀ। ਹਾਂ,
ਆਪਾਂ ਨੂੰ ਤਾਂ ਉੱਥੇ ਹੀ ਪੈ ਜਾਣੇ ਆ ਸਾਢੇ ਛੇ ਹਜ਼ਾਰ, ਸਾਢੇ
ਮੈਂ ਪੈ ਜਾਣਗੇ ਬਸ, ਤਾਂ ਪਾ ਗਿਣ ਲਾ ਰੁਪਏ।
ਚੱਲ ਤੇਰੀ ਮਰਜ਼ੀ ਆ।
ਛੇ ਹਜ਼ਾਰ
ਉਹ ਪੰਜ ਸੌ ਰੁਪਏ ਹੋਰ ਪਾਤਾ ਹੁਣ।
ਰਹਿਣ ਦੇ, ਰਹਿਣ ਦੇ, ਆ ਜਾ ਹੁਣ। ਹੁਣ ਆਪਾਂ ਨੇ ਉਹ ਵੀ ਨਹੀਂ ਕਰਨਾ।
ਬਸ ਹੁਣ ਨਹੀਂ ਸਾਡੇ ਚੀਜ਼ ਹੁੰਦੇ ਹੈਗੇ। ਉਹ ਲੈ ਜਾਓ ਬਈ, ਆਜੋ ਆਜੋ
ਉਹ ਨਾ ਕਹਿਣ ਦੇ।
ਲੈ ਜਾ ਫਿਰ।
ਆਜੋ ਆਜੋ ਆਜੋ।
ਕਿੰਨੇ ਨੂੰ ਹੋਏ ਨਾ?
ਸਾਢੇ ਪੰਜ ਸੌ ਰੁਪਏ ਪਾਇਆ, ਸਾਢੇ ਪੱਚੀ ਦੇ।
ਸਾਢੇ ਪੱਚੀ ਹਜ਼ਾਰ ਦੇ,
ਹਜ਼ਾਰ ਤੇ ਦੇਖ ਲਓ ਕਿੰਨੇ ਮਿਲ ਗਏ।
ਸਾਢੇ ਪੱਚੀ ਹਜ਼ਾਰ ਦੇ ਬਣੇ ਆ ਵੀਰੇ।
ਮਹਿੰਗਾ ਹੀ ਕਰਤਾ ਕੰਮ।
ਠੀਕ ਨੇ ਯਾਰ, ਨਹੀਂ ਕਰ ਆ ਫੜਾਓ ਜੀ,
ਉਹ ਵੀਰੇ ਕਿੱਥੇ ਮੈਂ ਕਿਹਾ ਕਰਤਾ ਆ।
ਵੀਰੇ ਕਿਹੜੇ ਨੇ?
ਲੱਗਣਾ ਰੁਪਈਏ।
ਨਹੀਂ
ਉਹ ਕਾੜ ਛੱਡੀ ਨਾ, ਰਲ ਜਾਣਗੇ।
ਚਾਰ ਨਾ ਕਿੰਨੇ, ਸਾਢੇ ਪੱਚੀ, ਖਰਚਾ ਵੀ ਪੈਣਾ ਉੱਤੇ।
ਉਹ ਐਂ ਤਾਂ ਫਿਰ ਸਾਰਾ ਕੁਝ ਹੋਊ ਯਾਰ, ਐਂ ਤਾਂ ਆਪਾਂ ਰੋਟੀ ਵੀ ਖਾਣੀ ਹੈ।
ਉਹ ਨਹੀਂ ਕਿਹੜੇ, ਉਹ ਰਹਿਣ ਦੇ ਯਾਰ,
ਯਾਰ ਜਾਨ ਜੀ ਠੀਕ ਨੇ ਯਾਰ।
ਰਹਿਣ ਦੇ
ਪੱਚੀ ਨੂੰ ਕਹਿਤਾ ਹੁਣ ਤੈਨੂੰ, ਪੱਚੀ ਨੂੰ।
ਪੱਚੀ ਨੂੰ ਕਹਿਤਾ ਯਾਰ।
ਲੈ ਹੁਣ ਤਾਂ ਤੂੰ ਵੀ ਯਾਰ
ਰਹਿਣ ਦੇ, ਛੱਡ ਛੱਡ ਦੇ ਚਾਚਾ, ਛੱਡ ਦੇ ਕਹਾ, ਛੱਡ
ਰੁਪਏ ਪਿੱਛੇ ਉਹ ਕਰ।
ਹੈਂ।
ਦੇ ਕਹਾ, ਮਿੱਟੀ ਦੇ ਆ ਭੈਣ ਚੋਦ ਦੇ, ਰਹਿਣ ਤੋਂ ਰਹਿਣ ਦੇ, ਮਿੱਟੀ ਦੇ ਆ ਕਹਾ, ਰਹਿਣ ਦੇ।
ਚਲੋ ਤੁਹਾਡੀ
ਉਹ ਛਿੱਲ ਪਰਲਾ
ਕਿਹੜਾ?
ਗਾਂ ਮਿੱਟੀ ਦੇ ਆ ਯਾਰ।